Pathankot ਵਿੱਚ ਅਕਰੋਚਮੈਂਟ ਖਿਲਾਫ ਟਰੈਫਿਕ ਪੁਲਿਸ ਦੀ ਕੜੀ ਕਾਰਵਾਈ, ਇੰਚਾਰਜ ਬ੍ਰਹਮ ਦੱਤ ਨੇ ਦਿੱਤਾ ਸਖਤ ਸੁਨੇਹਾ। ਪਠਾਨਕੋਟ ਵਿੱਚ ਟਰੈਫਿਕ ਪ੍ਰਬੰਧ ਸੁਧਾਰਨ ਅਤੇ ਆਮ ਲੋਕਾਂ ਨੂੰ ਆ ਰਹੀ ਮੁਸ਼ਕਲਾਂ ਨੂੰ ਦੂਰ ਕਰਨ ਲਈ ਟਰੈਫਿਕ ਪੁਲਿਸ ਵੱਲੋਂ ਅੱਜ ਫਿਰ ਅਕਰੋਚਮੈਂਟ ਖਿਲਾਫ ਸਖਤ ਕਾਰਵਾਈ ਕੀਤੀ ਗਈ। ਇਹ ਕਾਰਵਾਈ ਮਾਨਯੋਗ ਐਸਐਸਪੀ ਸਾਹਿਬ ਅਤੇ ਮਾਨਯੋਗ ਡੀਸੀ ਸਾਹਿਬ ਦੇ ਸਪਸ਼ਟ ਹੁਕਮਾਂ ਅਨੁਸਾਰ ਅਮਲ ਵਿੱਚ ਲਿਆਂਦੀ ਗਈ। ਟਰੈਫਿਕ ਪੁਲਿਸ ਦੀ ਟੀਮ ਟਰੈਫਿਕ ਪੁਲਿਸ ਇੰਚਾਰਜ ਬ੍ਰਹਮ ਦੱਤ ਦੀ ਅਗਵਾਈ ਹੇਠ ਸ਼ਹਿਰ ਦੇ ਵੱਖ-ਵੱਖ ਮੁੱਖ ਬਾਜ਼ਾਰਾਂ ਅਤੇ ਰਸਤਿਆਂ ਤੇ ਪਹੁੰਚੀ, ਜਿੱਥੇ ਨਜਾਇਜ਼ ਕਬਜ਼ਿਆਂ ਕਾਰਨ ਟਰੈਫਿਕ ਜਾਮ ਦੀ ਸਥਿਤੀ ਬਣੀ ਰਹਿੰਦੀ ਸੀ। ਇਸ ਦੌਰਾਨ ਸੜਕਾਂ ਤੇ ਲੱਗੇ ਠੇਲੇ, ਫੜ੍ਹੀ ਵਾਲੇ, ਦੁਕਾਨਦਾਰਾਂ ਵੱਲੋਂ ਕੀਤਾ ਅਕਰੋਚਮੈਂਟ ਹਟਾਇਆ ਗਿਆ ਅਤੇ ਕਈ ਥਾਵਾਂ ਤੇ ਚਲਾਨ ਵੀ ਕੀਤੇ ਗਏ। ਟਰੈਫਿਕ ਪੁਲਿਸ ਇੰਚਾਰਜ ਬ੍ਰਹਮ ਦੱਤ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਨਜਾਇਜ਼ ਅਕਰੋਚਮੈਂਟ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੇਕਰ ਅਗਲੇ ਦਿਨਾਂ ਵਿੱਚ ਫਿਰ ਤੋਂ ਕਬਜ਼ੇ ਕੀਤੇ ਗਏ ਤਾਂ ਹੋਰ ਵੀ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਅੱਜ ਸਾਨੂੰ ਦੇਖੋ ਜੀ, ਅਸੀਂ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਜਿਹੜੀ ਸ਼ਹਿਰ ਦੇ ਵਿੱਚ ਨਜਾਇਜ਼ ਲੋਕਾਂ ਨੇ ਇੰਕਰੋਚਮੈਂਟ ਕੀਤੀ ਹੈ ਔਰ ਅੱਜ ਤੀਸਰਾ ਦਿਨ ਆ ਸਾਡਾ ਅੱਜ, ਤੇ ਕਾਫੀ ਹੱਦ ਤੱਕ ਫਰਕ ਪੈ ਗਿਆ ਅੱਗੇ ਨਾਲੋਂ। ਅੱਜ ਸਾਨੂੰ ਬਾਲ ਭਗਵਾਨ ਬਾਲਮੀਕੀ ਚੌਂਕ ਤੋਂ ਲੈ ਕੇ ਬੱਸ ਸਟੈਂਡ ਤੱਕ ਕਿਸੇ ਨੂੰ ਵੀ ਕਹਿਣ ਦੀ ਜ਼ਰੂਰਤ ਨਹੀਂ ਪਈ ਵੀ ਆਪਣਾ ਸਮਾਨ ਜਿਹੜਾ ਉਹ ਆਪਣੇ ਹੱਦ ਦੇ ਅੰਦਰ ਲਾਓ। ਅੱਜ ਕਾਫੀ ਫਰਕ ਪਿਆ। ਹੁਣ ਇਸੇ ਲੜੀ ਦੇ ਤਹਿਤ ਹੀ ਅੱਜ ਆਪਾਂ ਇੱਧਰ ਅ, ਡਲਹੌਜੀ ਰੋਡ ਤੇ ਜਾ ਕੇ ਤੇ ਜਿਹੜੇ ਲੋਕਾਂ ਨੇ ਆ ਸੇਲ ਪਰਚੇਜ ਦਾ ਕੰਮ ਕਰਦੇ, ਇਹਨਾਂ ਨੇ ਬਹੁਤ ਜ਼ਿਆਦਾ ਇੰਕਰੋਚਮੈਂਟ ਕੀਤੀ ਹੈ ਤੇ ਅੱਜ ਆਪਾਂ ਇਹ ਕਰਾ ਰਹੇ ਹਾਂ ਜੀ ਅੱਜ।
ਤੇ ਕੀ ਮੈਸੇਜ ਹੈ ਜੀ ਲੋਕਾਂ ਨੂੰ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਲੋਕ ਦੁਬਾਰਾ ਉੱਦਾਂ ਹੀ ਇੰਕਰੋਚਮੈਂਟ ਕਰ ਲੈਂਦੇ ਨੇ?
ਦੇਖੋ ਜੀ, ਜੇ ਦੁਬਾਰਾ ਕਰਨਗੇ ਤੇ ਅਸੀਂ ਤੇ ਫਿਰ ਅ, ਆਪਣੀ ਕਾਰਵਾਈ ਤੇ ਕਰਾਂਗੇ ਜੀ ਫਿਰ।
ਅੱਜ ਚਲਾਨ ਕੀਤੇ ਗਏ ਜੀ?
ਚਲਾਨ ਵੀ ਕਰਾਂਗੇ ਔਰ ਸਮਾਨ ਵੀ ਜ਼ਬਤ ਕਰਾਂਗੇ ਜੀ ਇਹਨਾਂ ਦਾ। ਹਾਂਜੀ, ਬਿਲਕੁਲ ਜੀ, ਆਪਣੇ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਆ, ਸਾਡਾ ਪੂਰਾ ਸਹਿਯੋਗ ਦੇ ਰਹੀ ਹੈ ਔਰ ਜਿਹੜਾ ਕੋਈ ਨਹੀਂ ਸਾਡਾ ਕਹਿਣਾ ਮੰਨ ਰਿਹਾ, ਕੋਈ ਦੋ ਦਿਨ ਤੋਂ ਕਹਿ ਰਹੇ ਆਪਾਂ ਅਨਾਊਂਸਮੈਂਟ ਵੀ ਕਰ ਰਹੇ ਹਾਂ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਇਹ ਵੀ ਕਰ ਰਹੇ ਆ ਤੇ ਆਪਾਂ ਵੀ ਕਰ ਰਹੇ ਹਾਂ ਜੀ। Thank you ਜੀ।